ਡੀਜੀਪੀ ਪੰਜਾਬ ਦੇ ਆਦੇਸ਼ਾਂ ਦੀ ਪਾਲਣਾ ਕਰਦਿਆਂ ਹੋਇਆਂ ਪੂਰੇ ਪੰਜਾਬ ਵਿੱਚ ਆਪਰੇਸ਼ਨ ਕਾਸੋ ਚਲਾਇਆ ਗਿਆ। ਜ਼ਿਲ੍ਹਾ ਪਠਾਨਕੋਟ ਵਿੱਚ ਵੀ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਵੱਲੋਂ ਆਪਰੇਸ਼ਨ ਕਾਸੋ ਦੇ ਤਹਿਤ ਚੈਕਿੰਗ ਅਭਿਆਨ ਚਲਾਇਆ ਗਿਆ ਤੇ ਜਿਨ੍ਹਾਂ ਇਲਾਕਿਆਂ ਵਿੱਚ ਪੁਲਿਸ ਨੂੰ ਸ਼ੱਕ ਸੀ, ਉਹਨਾਂ ਇਲਾਕਿਆਂ ਨੂੰ ਪੂਰੀ ਤਰ੍ਹਾਂ ਗੰਭੀਰਤਾ ਦੇ ਨਾਲ ਖੰਗਾਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਡੀਆਈਜੀ ਬਾਰਡਰ ਰੇਂਜ ਅੰਮ੍ਰਿਤਸਰ ਰਾਕੇਸ਼ ਕੌਸ਼ਲ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਕਾਸੋ ਆਪਰੇਸ਼ਨ ਦੇ ਤਹਿਤ ਸੀਨੀਅਰ ਅਧਿਕਾਰੀਆਂ ਨੂੰ ਇੱਕ ਇੱਕ ਜ਼ਿਲ੍ਹੇ ਵਿੱਚ ਡਿਊਟੀਆਂ ਦਿੱਤੀਆਂ ਗਈਆਂ ਤਾਂ ਕਿ ਸ਼ੱਕੀ ਇਲਾਕਿਆਂ ਨੂੰ ਪੂਰੀ ਤਰ੍ਹਾਂ ਖੰਗਾਲਿਆ ਜਾ ਸਕੇ। ਉਹਨਾਂ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜੰਮੂ ਕਸ਼ਮੀਰ ਦੇ ਦੌਰੇ ਦੇ ਚਲਦਿਆਂ ਪਠਾਨਕੋਟ ਤੇ ਆਸ-ਪਾਸ ਦੇ ਇਲਾਕਿਆਂ ਨੂੰ ਰੈੱਡ ਅਲਰਟ ਵੀ ਜਾਰੀ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਦੀਆਂ ਟੀਮਾਂ ਵਧਾਈਆਂ ਗਈਆਂ ਨੇ, ਨਾਕੇ ਵਧਾਏ ਗਏ ਹੈ ਤੇ ਰਾਤ ਵੀ ਗਸ਼ਤ ਸਖਤੀ ਨਾਲ ਕੀਤੀ ਗਈ ਹੈ। ਇੱਥੋਂ ਤੱਕ ਕਿ ਆਲਾ ਕਮਾਨ ਵੀ ਰਾਤ ਦਿਨ ਇੱਕ ਕਰਕੇ ਲੋਕਾਂ ਦੀ ਸੁਰੱਖਿਆ ਵਿੱਚ ਜੁਟਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਜਿਸ ਦੇ ਚਲਦਿਆਂ ਪਠਾਨਕੋਟ ਜ਼ਿਲ੍ਹੇ ਵਿੱਚ ਹੀ ਲਮੀਨੀ, ਪ੍ਰੇਮਨਗਰ ਤੇ ਕਥਲੌਰ ਦੇ ਇਲਾਕਿਆਂ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ ਹੈ ਤਾਂ ਕਿ ਇਹਨਾਂ ਇਲਾਕਿਆਂ ਨੂੰ ਪੂਰੀ ਤਰ੍ਹਾਂ ਚੈਕਿੰਗ ਦੇ ਅਧੀਨ ਰੱਖਿਆ ਜਾ ਸਕੇ। ਉਹਨਾਂ ਨੇ ਕਿਹਾ ਕਿ ਜਿਹੜੇ ਇਲਾਕੇ ਸ਼ੱਕੀ ਨੇ, ਉਹਨਾਂ ਨੂੰ ਹੋਰ ਸਖਤੀ ਦੇ ਨਾਲ ਚੈਕਿੰਗ ਦੇ ਤਹਿਤ ਖੰਗਾਲਿਆ ਜਾ ਰਿਹਾ ਹੈ।
ਕਿ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਅੱਜ ਸਾਰੀ ਸਟੇਟ 'ਚ ਅ, ਕਾਸੋ ਆਪਰੇਸ਼ਨ ਚਲਾਏ ਜਾ ਰਹੇ ਹੈ, ਕਾਰਡਨ ਐਂਡ ਸਰਚ ਆਪਰੇਸ਼ਨ। ਇਹਦੇ ਤਹਿਤ ਸਾਰੇ ਸੀਨੀਅਰ ਅਫਸਰਾਂ ਦੀ ਇੱਕ ਇੱਕ ਡਿਸਟ੍ਰਿਕਟ 'ਚ ਡਿਊਟੀ ਲਗਾਈ ਗਈ ਹੈ ਔਰ ਲੋਕਲ ਐਸਐਸਪੀਜ਼ ਨੂੰ ਕਿਹਾ ਗਿਆ ਜਿੱਥੇ ਵੀ ਹੌਟ ਸਪੌਟਸ ਨੇ, ਜਿੱਥੇ ਮਤਲਬ ਸਾਨੂੰ ਪਿਛਲੇ ਸਮੇਂ 'ਚ ਰਿਕਵਰੀਜ਼ ਹੋਈਆਂ ਔਰ ਸਾਨੂੰ ਉੱਥੋਂ ਅਕਿਊਜ਼ਡ ਫੜੇ ਗਏ ਆ, ਪਲੱਸ ਜਿਹੜੇ ਸਾਨੂੰ ਸ਼ੱਕੀ ਏਰੀਆਜ਼ ਨੇ, ਜਿੱਥੇ ਸਾਨੂੰ ਲੱਗਦਾ ਕਿ ਇੱਥੇ ਸੇਲ ਆਫ ਡਰੱਗਸ ਹੁੰਦੀਆਂ ਜਾਂ ਹੋ ਸਕਦੀਆਂ, ਉਹਨਾਂ ਨੂੰ ਅਸੀਂ ਕੰਪਲੀਟਲੀ ਸਰਚ ਕਰ ਰਹੇ ਹਾਂ। ਉਸੇ ਕੜੀ ਤਹਿਤ ਅਸੀਂ ਅੱਜ ਇੱਥੇ ਕਥਲੌਰ ਪਿੰਡ 'ਚ ਆਏ ਹਾਂ। ਇਸ ਵੇਲੇ ਪਠਾਨਕੋਟ ਤਿੰਨ ਜਗ੍ਹਾ ਆਪਰੇਸ਼ਨ ਚੱਲ ਰਹੇ ਨੇ, ਇੱਕ ਲਮੀਨੀ, ਇੱਕ ਪ੍ਰੇਮਨਗਰ ਔਰ ਇੱਕ ਇੱਥੇ। ਸੋ ਆਈਵ ਕਮ here ਕਿਉਂਕਿ ਅ, ਮਾਨਯੋਗ ਪ੍ਰਧਾਨ ਮੰਤਰੀ ਜੀ ਜੇ ਐਂਡ ਕੇ 'ਚ ਆਏ ਦੇ ਆ। ਉਹਦੇ ਕਰਕੇ ਕੱਲ੍ਹ ਦਾ ਸਾਡੇ ਇਲਾਕਿਆਂ ਦੇ ਵਿੱਚ ਔਰ ਆਸ-ਪਾਸ ਜਿਹੜਾ ਜੇ ਐਂਡ ਕੇ ਦੇ ਏਰੀਆ, ਉੱਥੇ ਰੈੱਡ ਅਲਰਟ ਇਸ਼ੂ ਹੋਇਆ ਦਾ। ਤੁਸੀਂ ਦੇਖ ਰਹੇ ਹੋ ਰਾਤ ਤੋਂ ਸਾਡੀ ਐਕਟੀਵਿਟੀ ਕਾਫੀ ਜ਼ਿਆਦਾ ਇੱਥੇ ਵਧੀ ਦੀ ਹੈ। ਅਸੀਂ ਅ, ਕਾਫੀ ਨਾਕਾ ਲਗਾਏ ਨੇ ਆਪਣੇ ਪੁਲਿਸ ਸਟੇਸ਼ਨਸ ਨੂੰ, ਆਪਣੇ ਅ, ਹੋਰ ਥਾਵਾਂ ਨੂੰ, ਪਿਕਟਸ ਨੂੰ ਅਸੀਂ ਸਟਰੈਂਥਨ ਕੀਤਾ ਹੈਗਾ। ਰਾਤ ਨੂੰ ਨਾਈਟ ਡੋਮੀਨੇਸ਼ਨ ਕੀਤਾ ਗਿਆ ਬਕਾਇਦਾ along with the B S F and army also. ਉਸੇ ਕੜੀ ਤਹਿਤ ਅਸੀਂ ਅੱਜ ਇੱਥੇ ਆਪਰੇਸ਼ਨ ਵਾਸਤੇ ਆਏ ਹਾਂ and I'll brief the force. ਉਸ ਤੋਂ ਬਾਅਦ ਆਗਾ ਸਾਡਾ ਬਾਕੀ ਆਪਰੇਸ਼ਨ ਆ ਉਹ ਚੱਲੇਗਾ। ਹਜੇ ਜਦੋਂ ਆਪਰੇਸ਼ਨ ਖਤਮ ਹੋਏਗਾ, ਫਿਰ ਤੁਹਾਨੂੰ ਫਿਗਰਸ ਦਿਆਂਗੇ, ਹਜੇ ਅਸੀਂ ਕੁਝ ਨਹੀਂ ਕਹਿ ਸਕਦੇ। ਇੱਥੇ ਦੇ ਸੌ ਦੇ ਕਰੀਬ ਜਵਾਨ ਨੇ ਜੀ, ਆਫਸਰਸ ਔਰ ਜਵਾਨ। ਡੀਐਸਪੀ ਸਾਹਿਬ ਨੇ rural mister Harkishan, S A Manjeet Singh S H O Taragarh, inspector Harmeet Singh S H O ਸਦਰ। ਵੰਡ ਕੇ ਟੀਮਾਂ ਲਗਾਈਆਂ ਨੇ because ਅਸੀਂ ਰਾਤ ਤੋਂ ਹੀ ਕਾਫੀ ਇਸ ਏਰੀਆ 'ਚ ਐਕਟਿਵ ਹੋਏ ਨੇ ਹਾਂ। ਸਾਰੀ ਰਾਤ ਆਫਸਰਸ, ਮੈਂ ਔਰ ਐਸਐਸਪੀ ਸਾਹਿਬ, ਅਸੀਂ ਇੱਥੇ ਘੁੰਮਦੇ ਰਹੇ ਹਾਂ। ਅਸੀਂ I had formed a group. ਅਸੀਂ ਹਰ ਅਫਸਰ ਨੂੰ ਕਿਹਾ ਸੀ ਕਿ ਸਾਨੂੰ ਆਪਣੀ ਬਕਾਇਦਾ ਲਾਈਵ ਪਿਕਚਰਸ ਔਰ ਵੀਡੀਓਜ਼ ਪਾਓ।
ਮੇਨ ਏਮ ਇਹੀ ਆ ਕਿ ਇਲਾਕਾ ਬਿਲਕੁਲ ਸ਼ਾਂਤਮਈ ਰਹੇ, ਕੋਈ ਸ਼ਰਾਰਤ ਨਾ ਹੋਏ ਔਰ ਉਹਦੇ ਨਾਲ ਨਾਲ ਜਿਹੜੇ ਡਰੱਗਸ ਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਹੈਗੀ ਹੈ, ਉਹ 'ਤੇ ਜਿਹੜੀ ਹੈਗੀ ਆ ਸਟਰੋਂਗ ਜਿਹੜੀ ਕਾਰਵਾਈ ਹੈ, ਐਕਸ਼ਨ ਆ, ਉਹ ਕੀਤਾ ਜਾ ਸਕੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.